ਗੁਰੂ ਪਿਆਰੋ, ਪਹਿਲੇ ਪਾਤਸ਼ਾਹ ਜੀ ਨੇ ਬਾਣੀ ਦਾ ਕਿੰਨਾ ਅਦਬ ਕੀਤਾ। ਆਪ ਬਾਣੀ ਲੈ ਕੇ ਸੱਚੇ ਪਾਤਸ਼ਾਹ ਆਪਣੇ ਕੋਲ ਰੱਖਦੇ ਨੇ, ਕਿਸੇ ਨੇ ਇਕੱਠੀ ਨਹੀਂ ਕੀਤੀ, ਗੁਰੂ ਕੀ ਬਾਣੀ ਆਪ ਇਕੱਠੀ ਕੀਤੀ ਹੈ। ਜਦੋਂ ਗਏ ਨੇ ਮੱਕੇ ਵਿੱਚ, ਉਸ ਮੌਕੇ ਤੇ ਕਾਜੀ ਤੇ ਮੁੱਲਾ ਇਕੱਠੇ ਹੋ ਕੇ ਕਹਿਣ ਲੱਗੇ, ਦੱਸੋ ਜੀ ਇਹ ਤੁਹਾਡੀ ਪੁਸਤਕ ਵਿੱਚ ਕੀ ਲਿਖਿਆ ਹੋਇਆ ਹੈ? ਹਿੰਦੂ ਵੱਡਾ ਲਿਖਿਆ ਜੀ ਕਿ ਮੁਸਲਮਾਨ? ਪੁੱਛਣ ਗੱਲ ਅਮਾਨ ਦੀ, ਕਾਜੀ ਮੁੱਲਾ ਇਕੱਠੇ ਹੋਈ, ਪੁੱਛਿਆ ਸੀ ਉਹਨਾਂ ਨੇ, ਦੱਸੋ ਜੀ ਹਿੰਦੂ ਵੱਡਾ ਕਿ ਮੁਸਲਮਾਨ ਹੋਈ? ਬਾਬਾ ਆਖੇ ਹਾਦੀਆਂ ਸੁਭ ਅਮਲਾ ਬਾਝੋਂ ਦੋਨੋਂ ਰੋਈ। ਪੁਸਤਕ ਵਿੱਚ ਕੀ ਹੈ? ਕਹਿੰਦੇ ਧੁਰ ਕੀ ਬਾਣੀ। ਆਪ ਪੜ੍ਹਾ ਕੇ ਸਾਰਿਆਂ ਨੂੰ ਉੱਥੇ ਨਿਹਾਲ ਕੀਤਾ। ਪੋਥੀਆਂ ਸਾਂਭ ਕੇ ਸਤਿਗੁਰੂ ਅਮਰਦਾਸ ਜੀ ਨੇ ਭਾਈ ਮੋਹਨ ਨੂੰ ਦਿੱਤੀਆਂ ਨੇ। ਮੋਹਨ, ਇਹ ਪੋਥੀਆਂ ਸਾਂਭ ਕੇ ਰੱਖੀ, ਐਵੇਂ ਨਾ ਕਿਸੇ ਨੂੰ ਦੇਵੀਂ। ਗੁਰੂ ਅਰਜਨ ਸਾਹਿਬ ਜੀ ਜਦੋਂ ਆਉਣਗੇ ਤਾਂ ਉਹਨਾਂ ਨੂੰ ਇਹ ਤੂੰ ਪੋਥੀਆਂ ਜਿਹੜੀਆਂ ਨੇ ਦੇਣੀਆਂ, ਹੋਰ ਕਿਸੇ ਨੂੰ ਨਹੀਂ। ਸਾਂਭ ਕੇ ਰੱਖੀਆਂ ਪੋਥੀਆਂ ਮੋਹਨ ਨੇ। ਬਾਬਾ ਬੁੱਢਾ ਜੀ ਗਏ, ਭਾਈ ਗੁਰਦਾਸ ਜੀ ਗਏ, ਨਹੀਂ ਮਿਲੀਆਂ। ਸਤਿਗੁਰੂ ਅਰਜਨ ਸਾਹਿਬ ਜੀ ਆਪ ਜਾਂਦੇ ਨੇ ਔਰ ਉਹਨਾਂ ਪੋਥੀਆਂ ਦਾ ਕਿੰਨਾ ਸਤਿਕਾਰ ਕਰਕੇ ਲਿਆਉਂਦੇ ਨੇ। ਆਪ ਕਹਿ ਦਿੱਤਾ ਕਿ ਪਾਲਕੀ ਸਾਹਿਬ ਚ ਸੁਖਾਸਨ ਕਰੋ। ਸੁਖਾਸਨ ਕਰਕੇ ਪਾਲਕੀ ਸਾਹਿਬ ਦੇ ਵਿੱਚ ਤੁਰਨ ਲੱਗੇ। ਸਿੱਖ ਕਹਿਣ ਲੱਗੇ, ਮਹਾਰਾਜ ਤੁਸੀਂ ਚੜ੍ਹ ਪਓ ਵਿੱਚ, ਪਾਲਕੀ ਸਾਹਿਬ ਦੀ ਜਗ੍ਹਾ ਬੜੀ ਹੈ। ਹਜ਼ੂਰ ਕਹਿਣ ਲੱਗੇ, ਪੋਥੀਆਂ ਦੇ ਬਰਾਬਰ ਨਹੀਂ ਚੜ੍ਹਨਾ। ਅੱਛਾ, ਦੂਸਰੀ ਪਾਲਕੀ ਸਾਹਿਬ ਲਿਆਂਦੀ ਗਈ, ਹਜ਼ੂਰ ਇਹਦੇ ਵਿੱਚ ਚੜੋ। ਸੱਚੇ ਪਾਤਸ਼ਾਹ ਕਹਿਣ ਲੱਗੇ, ਨਹੀਂ, ਇਹ ਵੀ ਬਰਾਬਰ ਹੈ, ਉਸ ਪਾਲਕੀ ਤੇ ਨਹੀਂ ਚੜ੍ਹਨਾ। ਹਜ਼ੂਰ ਘੋੜੇ ਤੇ ਚੜੋ। ਕਹਿੰਦੇ ਨਹੀਂ ਚੜ੍ਹਨਾ। ਕੀ ਆ ਗਿਆ? ਹਜ਼ੂਰ ਕਹਿਣ ਲੱਗੇ, ਜੋੜਾ ਵੀ ਨਹੀਂ ਚਰਨੀ ਪਾਉਣਾ। ਹੱਥ ਵਿੱਚ ਚੌਰ ਲੈ ਕੇ ਕਿੱਥੇ ਗੋਇੰਦਵਾਲ ਸਾਹਿਬ ਤੋਂ ਖਡੂਰ ਸਾਹਿਬ, ਉੱਥੋਂ ਤਰਨਤਾਰਨ ਸਾਹਿਬ ਤੇ ਅੰਮ੍ਰਿਤਸਰ ਸਾਹਿਬ, ਅੱਜ ਵਰਗੀਆਂ ਪੱਕੀਆਂ ਸੜਕਾਂ ਨਹੀਂ, ਵੱਡਾ ਵੱਡਾ ਘੱਟਾ ਮਿੱਟੀ ਤੇ ਕੰਡੇ, ਗਰਮੀ। ਹਜ਼ੂਰ ਚੋਜੀ ਪ੍ਰੀਤਮ ਗੁਰੂ ਅਰਜਨ ਸਾਹਿਬ ਜੀ ਆਪ ਤੁਰ ਕੇ ਸਾਰੀਆਂ ਪੋਥੀਆਂ ਨਾਲ ਖੱਬੇ ਪਾਸੇ ਨੰਗੇ ਚਰਨੀ ਚੌਰ ਕਰਦੇ ਆਏ ਨੇ, ਨੰਗੇ ਚਰਨੀ। ਸਿੱਖ ਕਹਿਣ ਲੱਗੇ, ਮਹਾਰਾਜ ਇੰਨਾ ਅਦਬ? ਹਜ਼ੂਰ ਕਹਿਣ ਲੱਗੇ, ਗੁਰਸਿੱਖੋ, ਪੋਥੀ ਪਰਮੇਸ਼ਰ ਕਾ ਥਾਨ। ਸਾਨੂੰ ਇਹ ਪੋਥੀ ਸਾਹਿਬ ਅਕਾਲ ਪੁਰਖ ਦਾ ਸਰੂਪ ਹੈ, ਅਕਾਲ ਪੁਰਖ ਦੀ ਥਾਂ ਪੋਥੀ ਹੈ ਸਾਨੂੰ। ਗੁਰੂ ਪਿਆਰਿਓ, ਇੰਨਾ ਸਤਿਕਾਰ ਗੁਰੂ ਅਰਜਨ ਸਾਹਿਬ ਜੀ ਨੇ ਕੀਤਾ ਵੀ ਪੋਥੀਆਂ ਗੁਟਕਿਆਂ ਦਾ, ਗੁਰੂ ਕੀ ਬਾਣੀ ਦਾ ਸਾਨੂੰ ਕਿੰਨਾ ਅਦਬ ਕਰਨਾ ਚਾਹੀਦਾ। ਵਿਚਾਰ ਕਰੀਏ ਅਸੀਂ ਆਪਣੇ ਚਿੱਤ ਵਿੱਚ। ਆਮ ਥਾਵਾਂ ਤੇ ਵੇਖਿਆ ਉਹ ਗੁਟਕੇ ਤੇ ਪੋਥੀਆਂ ਨੰਗੇ, ਰੁਮਾਲਾ ਵੀ ਨਹੀਂ ਉੱਪਰ, ਰੁਮਾਲਾ ਵੀ ਨਹੀਂ। ਪਰਮੇਸ਼ਰ ਦਾ ਥਾਂ ਸਮਝਦੇ ਅਸੀਂ ਪੋਥੀਆਂ ਨੂੰ।
ਮੁਕਤਸਰ ਸਾਹਿਬ ਦੀ ਗੱਲ ਹੈ, ਉੱਥੇ ਜਥਾ ਗਿਆ, ਇੱਕ ਨੇੜੇ ਘਰ ਸੀ ਸੋਢੀਆਂ ਦਾ, ਬੇਦੀਆਂ ਦਾ, ਚੰਗੇ ਸਨ ਗੁਰਮੁਖ। ਘਰ ਚੱਲੀ, ਮੈਂ ਕਿ ਮੈਨੂੰ ਤਾਂ ਵੇਲ ਹੀ ਨਹੀਂ ਹੁੰਦਾ ਤੇ ਨਾ ਮੈਂ ਕਦੇ ਕਿਸੇ ਦੇ ਘਰ ਚਰਨ ਪਾਉਣ ਦਾ ਕਿਸੇ ਨੂੰ ਸੁਭਾਅ ਪੈਣ ਹੀ ਦਿੱਤਾ ਬਹੁਤਾ। ਚਰਨ ਗੁਰੂ ਗ੍ਰੰਥ ਸਾਹਿਬ ਦੇ, ਹੋਰ ਕਿਸੇ ਦੇ ਚਰਨ ਕੋਈ ਨਹੀਂ। ਯਤਨ ਕੀਤਾ ਉਹਨਾਂ ਨੇ ਕਿ ਜ਼ਰੂਰ ਚੱਲਣਾ, ਮੈਂ ਕਿਹਾ ਚੰਗਾ, ਚਲੇ ਗਏ। ਸ਼ਰਤ ਹੈ ਸਾਡੀ ਜਿਸ ਘਰ ਜਥਾ ਜਾਵੇ, ਅਵਲ ਤਾਂ ਫੋਟੋ ਦੇ ਪੁਜਾਰੀ ਨਹੀਂ, ਤੇ ਜੇ ਹੋਵੇ ਘਰ ਵਿੱਚ ਤਾਂ ਦਸਾਂ ਹੀ ਪਾਤਸ਼ਾਹੀਆਂ ਤੇ ਜਾਂ ਸ਼ਹੀਦਾਂ ਦੀ ਫੋਟੋ, ਜੇ ਹੋਰ ਕਿਸੇ ਐਕਟਰਸ ਵਗੈਰਾ ਦੀ ਕੋਈ ਫੋਟੋ ਤਾਂ ਪਹਿਲਾਂ ਜਾਂਦਿਆਂ ਸਾਰ ਸਿੰਘ ਹਮਲਾ ਕਰਕੇ ਉਹਨਾਂ ਨੂੰ ਪਾੜ ਕੇ ਅੱਗ ਅੱਗ ਵਿੱਚ ਸਿੱਟ ਦੇ। ਦੂਜੀ ਗੱਲ ਹੈ, ਜੇ ਕੋਈ ਸ਼ਰਾਬੀ ਉਹਨਾਂ ਦੇ ਘਰ ਵਿੱਚ ਤੇ ਨਹੀਂ ਜਾਣਾ, ਜੇ ਕੋਈ ਦਾੜ੍ਹੀ ਕੇਸ ਮੁੰਦਾ ਤੇ ਉਹਦੇ ਘਰ ਨਹੀਂ ਜਾਣਾ, ਉਹਦੇ ਘਰ ਦਾ ਲੰਗਰ ਨਹੀਂ ਛਕਣਾ, ਅਖੰਡ ਪਾਠ ਉਹਦੇ ਘਰ ਵਿੱਚ ਨਹੀਂ ਕਰਨਾ। ਪਰ ਇਹ ਸ਼ਰਤਾਂ ਉਹਨਾਂ ਦੀਆਂ ਤਕਰੀਬਨ ਪੂਰੀਆਂ ਸਨ। ਸੋ ਉੱਥੇ ਸੁੱਤੇ ਸਿੱਧ ਇੱਕ ਮਾਤਾ ਕਹਿਣ ਲੱਗੀ, ਸਰੀਰ ਵਿੱਚ ਕਸ਼ਟ ਹੈ। ਮੈਂ ਸਾਹਮਣੇ ਜਾਂਦੇ ਵੇਖਿਆ ਗੁਟਕਾ ਪਿਆ ਤੇ ਉਹਦੇ ਉੱਪਰ ਰੁਮਾਲਾ ਕੋਈ ਨਹੀਂ। ਮੈਂ ਕਿਹਾ ਅੱਛਾ ਭਾਈ, ਆ ਕੁੜਤਾ ਕਿੰਨੇ ਰੁਪਏ ਮੀਟਰ ਦਾ ਪਾਇਆ ਗਲ? ਦੱਸ ਦਿੱਤਾ। ਮੈਂ ਕਿਹਾ ਤੂੰ ਆਪਣੇ ਨਾਲ ਗੁਰੂ ਕੀ ਬਾਣੀ ਨੂੰ ਕਿੰਨਾ ਕੁ ਉੱਚਾ ਸਮਝਦੀ ਹੈ? ਕਹਿੰਦੇ ਜੀ ਬੜਾ ਹੀ ਉੱਚਾ। ਮੈਂ ਕਿਹਾ ਕਿ ਇਹ ਚਾਰ ਗਿੱਠਾਂ ਟਾਕੀ ਤੱਲੀ ਤੇ ਕੱਪੜਾ ਗੁਰੂ ਕੇ ਗੁਟਕੇ ਸਾਹਿਬ ਵਾਸਤੇ ਤੁਹਾਡੇ ਘਰ ਵਿੱਚ ਜੇ ਨਹੀਂ ਤਾਂ ਤੁਹਾਨੂੰ ਦਰਦ ਨਾ ਹੋਵੇ ਤਾਂ ਹੋਰ ਹੋਵੇ ਕੀ? ਸਪਸ਼ਟ ਅੱਖਰਾਂ ਵਿੱਚ ਕਹਿ ਦਿੱਤਾ, ਚੱਕ ਲਓ ਆਪਣੇ ਫਲ ਫੁੱਲ, ਇਹਨਾਂ ਦੀ ਲੋੜ ਨਹੀਂ। ਜਿਸ ਘਰ ਵਿੱਚ ਬਾਣੀ ਦਾ ਅਦਬ ਨਹੀਂ, ਉਸ ਘਰ ਵਿੱਚ ਖਾਲਸੇ ਦਾ ਕੀ ਹੱਕ ਹੈ ਕੋਈ ਉੱਥੋਂ ਚੀਜ਼ ਮੂੰਹ ਵਿੱਚ ਪਾਵੇ? ਉਹਨਾਂ ਨੱਕ ਰਗੜਿਆ, ਕਹਿ ਦਿੱਤਾ ਕਿ ਜੇ ਤੁਹਾਡੇ ਗਲ ਇਹ ਵੀਹ ਰੁਪਏ ਮੀਟਰ ਦਾ ਕੱਪੜਾ ਤੇ ਪੰਜਾਹ ਰੁਪਏ ਮੀਟਰ ਦਾ ਕੱਪੜਾ ਜੇ ਗੁਰੂ ਕੀ ਪੋਥੀ ਗੁਟਕੇ ਤੇ ਸਤਕਾਰ ਸਾਹਿਬ ਚੜਾਉਣਾ ਹੈ ਤਾਂ ਫਿਰ ਆਪਣੇ ਆਪ ਨੂੰ ਸਿੱਖ ਕਹਾਇਓ, ਨਹੀਂ ਤਾਂ ਲੋੜ ਕੋਈ ਨਹੀਂ। ਗੁਰੂ ਕੀ ਬਾਣੀ ਨੂੰ ਆਪਣੇ ਸਰੀਰ ਵਰਗਾ ਵੀ ਨਹੀਂ ਜਿਹੜਾ ਸਮਝਦਾ, ਉਹ ਫਿਰ ਕਹਿ ਦੇਵੇ ਮੈਂ ਸਿੱਖ ਹਾਂ, ਮੈਂ ਸਿੱਖ ਹਾਂ। ਵਿਚਾਰ ਕਰੋ ਗੁਰੂ ਪਿਆਰਿਓ, ਗਰਦ ਪਈ ਹੋਣੀ, ਸਤਕਾਰ ਨਾ ਹੋਣਾ, ਘਰ ਵਿੱਚ ਪੋਥੀਆਂ ਨੇ ਤੋਂ ਨੂੰ ਪੈਰ ਕਰਕੇ ਸੌਂ ਜਾਣਾ, ਗੁਟਕੇ ਆਪਣੇ ਨਾਲ ਨੀਵੇਂ, ਕਈ ਦੂਜਾ ਬੈਠਾ ਹੋਵੇ ਪਲੰਗ ਤੇ ਤੇ ਕੋਲ ਆ ਕੇ ਬਹਿਣ ਵਾਲਾ ਹੈ ਗੁਟਕਾ ਕੋਲ, ਮੈਂ ਥੱਲੇ ਬਹਿਣ ਲੱਗਾ। ਕਈ ਵਾਰੀ ਕਹਿੰਦਾ ਜਿਹੜਾ ਪਲੰਘੇ ਤੇ ਚੜਿਆ ਕਿਉਂ ਉਹਦੀਆਂ ਜੜਾਂ ਵੱਢਣ ਲੱਗਾ। ਇਹ ਸਤਕਾਰ ਨਹੀਂ, ਉਹਦੇ ਜੜਾਂ ਵੱਢਣੀਆਂ ਨੇ। ਪੋਥੀ ਦਾ ਸਤਕਾਰ ਗੁਰੂ ਅਰਜਨ ਸਾਹਿਬ ਜੀ ਇੰਨਾ ਕਰਨ ਤੇ ਸਿੱਖ ਨਾ ਕਰੇ। ਭਾਈ ਗੁਰਬਾਣੀ ਜਿਨ ਭੈ ਨ ਧਾਰਾ, ਜਾਣੋ ਸੋ ਨਾ ਸਿੱਖ ਹਮਾਰਾ। ਦਸਮ ਸਤਵੇਂ ਪਾਤਸ਼ਾਹ ਦੇ ਬਚਨ ਨੇ।
ਇੰਨਾ ਸਤਿਕਾਰ ਗੁਰੂ ਕੀ ਬਾਣੀ ਦਾ ਪੰਜਵੇਂ ਪਾਤਸ਼ਾਹ ਜੀ ਆਪ ਕੀਤਾ। ਤੀਸਰੇ ਪਾਤਸ਼ਾਹ ਜੀ ਕਹਿੰਦੇ ਬਾਣੀ ਆਵੋ ਸਿੱਖ ਸਤਿਗੁਰੂ ਕੇ ਪਿਆਰਿਓ ਗਾਵੋ ਸੱਚੀ ਬਾਣੀ, ਬਾਣੀ ਤਾਂ ਗਾਵੋ ਗੁਰੂ ਕੇਰੀ ਬਾਣੀਆਂ ਸਿਰ ਬਾਣੀ, ਜਿਨ ਕਉ ਨਦਰ ਕਰਮ ਹੋਵੇ ਹਿਰਦੈ ਤਿਨਾ ਸਮਾਣੀ, ਪੀਵੋ ਅੰਮ੍ਰਿਤ ਸਦਾ ਰਹੋ ਹਰ ਰੰਗ, ਜਪਿਓ ਸਾਰੰਗ ਪਾਣੀ, ਕਹੈ ਨਾਨਕ ਸਦਾ ਗਾਵੋ ਇਹ ਸੱਚੀ ਬਾਣੀ। ਚੌਥੇ ਪਾਤਸ਼ਾਹ ਹਜ਼ੂਰ ਫਰਮਾਉਂਦੇ ਨੇ ਬਾਣੀ ਗੁਰੂ ਗੁਰੂ ਹੈ ਬਾਣੀ, ਵਿੱਚ ਬਾਣੀ ਅੰਮ੍ਰਿਤ ਸਾਰੇ, ਗੁਰਬਾਣੀ ਕਹੈ ਸੇਵਕ ਜਨ ਮਾਨੈ, ਪ੍ਰਤੱਖ ਗੁਰੂ ਨਿਸਤਾਰੇ। ਸਤਿਗੁਰ ਬਚਨ ਬਚਨ ਹੈ ਸਤਿਗੁਰ ਪਾਦਰ ਮੁਕਤ ਜਨਾਵੈ ਗੋ। ਪੰਜਵੇਂ ਪਾਤਸ਼ਾਹ ਫਰਮਾਉਂਦੇ ਨੇ ਸਤਿਗੁਰ ਕੀ ਬਾਣੀ ਸਤ ਸਰੂਪ ਹੈ, ਗੁਰਬਾਣੀ ਬਣੀਐ। ਗੁਰੂ ਕੀ ਬਾਣੀ ਅਕਾਲ ਪੁਰਖ ਦਾ ਸਰੂਪ ਹੈ, ਅਕਾਲ ਪੁਰਖ ਹੀ ਗੁਰਬਾਣੀ ਰੂਪ ਹੋ ਕਰਕੇ ਸੰਸਾਰ ਦੇ ਕਲਿਆਣ ਕਰ ਰਹੇ ਹਨ। ਪੰਜਵੇਂ ਪਾਤਸ਼ਾਹ ਗੁਰੂ ਗ੍ਰੰਥ ਸਾਹਿਬ ਦਾ ਸਰੂਪ ਸੰਪੂਰਨ ਕੀਤਾ, ਹਰਮੰਦਰ ਸਾਹਿਬ 'ਚ ਪਹਿਲਾ ਪ੍ਰਕਾਸ਼ ਕੀਤਾ। ਉਸ ਦਿਨ ਤੋਂ ਆਪ ਗੁਰਤਾ ਗੱਦੀ ਦੇ ਉੱਪਰ ਨਹੀਂ ਬੈਠੇ ਪੰਜਵੇਂ ਪਾਤਸ਼ਾਹ, ਨਹੀਂ ਨੇੜੇ ਕੋਈ ਕੱਪੜਾ ਵਿਸ਼ੇਸ਼ ਨਹੀਂ, ਕੋਈ ਗੱਦੀ, ਮੰਦਰ ਭਾਗ ਜੁਗ ਸਿਵ ਰਹਿਤਾ। ਕਲਿਆਣ ਸਰੂਪ ਵਿੱਚ ਜੁੜੇ ਹੋਏ ਗੁਰੂ ਅਰਜਨ ਸਾਹਿਬ ਹਰਮੰਦਰ ਸਾਹਿਬ ਦੇ ਇੱਕ ਹਿੱਸੇ ਵਿੱਚ ਬਹਿੰਦੇ ਨੇ ਸੰਗਤਾਂ ਦੇ ਨਾਲ ਜੁੜ ਕੇ। ਉਸ ਦਿਨ ਤੋਂ ਆਪ ਗੁਰਤਾ ਗੱਦੀ ਤੇ ਨਹੀਂ ਬੈਠੇ, ਗੁਰੂ ਗ੍ਰੰਥ ਸਾਹਿਬ ਨੂੰ ਬਿਠਾਇਆ ਹੈ। ਭੱਟਾਂ ਦੇ ਸਵਈਏ ਗੁਰੂ ਕੀ ਬਾਣੀ ਪੜ੍ਹ ਕੇ ਵੇਖ ਲਈ। ਇੰਨਾ ਸਤਿਕਾਰ ਆਪਣੇ ਹੁੰਦਿਆਂ ਗੁਰੂ ਅਰਜਨ ਸਾਹਿਬ ਜੀ ਕਰ ਰਹੇ ਨੇ, ਜਿਨ੍ਹਾਂ ਤੋਂ ਬਾਅਦ ਪੰਜ ਸਤਿਗੁਰੂ ਵਿਅਕਤੀਗਤ ਗੁਰੂ ਪੰਜ ਸਰੂਪਾਂ ਵਿੱਚ ਜੋਤ ਵਰਤਣੀ ਹੈ ਤੇ ਫਿਰ ਗੁਰਤਾ ਗੱਦੀ ਦਿੱਤੀ ਹੈ। ਇਹ ਸਤਿਕਾਰ ਪਹਿਲੇ ਪਾਤਸ਼ਾਹ ਤੋਂ ਲੈ ਕੇ ਗੁਰੂ ਕੀ ਬਾਣੀ ਦਾ ਹੈ।